ਆਉਂਦੇ ਨੇ, ਇਹਨਾਂ ਨੂੰ ਸਮਝਣ, ਪ੍ਰੋਸੈਸ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਜਦੋਂ ਇਹ ਆਉਂਦੇ ਨੇ, ਇਹਨਾਂ ਦੇ ਨਾਲ ਜਿਨ੍ਹਾਂ ਨੇ ਸੋ ਕਾਲਡ ਵਰਕਰਸ ਨੇ, ਉਹਨਾਂ ਨੂੰ ਲੈ ਕੇ ਆਉਂਦੇ ਨੇ, ਪੁਲਿਸ ਲੈ ਕੇ ਆਉਂਦੇ ਆ। ਇਹਨਾਂ ਦੀ ਕੋਸ਼ਿਸ਼ ਹੁੰਦੀ ਹੈ ਵੀ ਸਾਨੂੰ ਸਵਾਲਾਂ ਦੇ ਜਵਾਬ ਨਾ ਦੇਣੇ ਪੈਣ। ਇਹ ਭੱਜਣ ਦੀ ਕੋਸ਼ਿਸ਼ ਕਰਦੇ ਨੇ ਤੇ ਜਦੋਂ ਇਹ ਭੱਜਣ ਦੀ ਕੋਸ਼ਿਸ਼ ਕਰਦੇ ਆ, ਸਾਡੇ ਬੰਦੇ ਰੋਕਦੇ ਆ ਵੀ ਸਾਨੂੰ ਸਾਡੇ ਸਵਾਲਾਂ ਦੇ ਜਵਾਬ ਦੇ ਕੇ ਜਾਓ। ਇਹਨਾਂ ਦੇ ਜਿਹੜੇ ਸੋ ਕਾਲਡ ਵਰਕਰਸ ਨੇ, ਅਸੀਂ ਕਿਹਾ ਸੀ ਉਹਨਾਂ ਦੇ ਕ੍ਰੈਡੈਂਸ਼ੀਅਲਸ ਵੈਰੀਫਾਈ ਕਰੋ, ਉਹ ਗੁੰਡੇ ਹੁੰਦੇ ਆ। ਇਹ ਨਾ ਕੁਝ ਉੱਥੇ ਹੋਇਆ, ਉਹਦੀਆਂ ਵੀਡੀਓਜ਼ ਮੌਜੂਦ ਨੇ। ਔਰ ਉਹਨੇ ਜਿਸ ਤਰ੍ਹਾਂ ਲਿਆ ਕੇ ਉਹ ਬਣਾਉਣਾ ਚਾਹੁੰਦੇ ਸੀ ਇਹਨੂੰ ਮੁੱਦਾ, ਜਿਸ ਤਰ੍ਹਾਂ ਉਹਨਾਂ ਨੇ ਲਿਆ ਕੇ ਗੱਡੀ ਚੜ੍ਹਾਈ ਸਾਡੇ ਵਰਕਰਸ ਦੇ ਉੱਤੇ ਔਰ ਇੱਕ ਪਲੈਨਡ ਢੰਗ ਨਾਲ ਕੀਤਾ। ਇੱਕ ਫੋਰਚੂਨੇਟ ਪਹਿਲੂ ਇਹ ਸੀ ਵੀ ਉੱਥੇ ਸਾਹਮਣੇ ਜਿਹੜੇ ਅਫੈਕਟ ਹੋਏ, ਉਹ ਮਜ਼ਦੂਰ ਜਥੇਬੰਦੀਆਂ ਸੀ, ਦਲਿਤ ਭਰਾਵਾਂ ਦੀਆਂ ਜਥੇਬੰਦੀਆਂ ਸੀ ਔਰ ਉਹ ਸਗੋਂ ਕੁਝ ਦਲਿਤ ਭਰਾ ਜ਼ਖਮੀ ਵੀ ਹੋਏ।
ਔਰ ਹੁਣ ਸਾਨੂੰ ਮਿਲਣ ਵੀ ਨਹੀਂ ਦਿੰਦੇ ਆ ਡਿਪਟੀ ਸਾਹਿਬ। ਨਹੀਂ, ਮੈਂ ਤਾਂ
ਸਾਡੇ ਬੰਦਿਆਂ ਨੇ ਤਾਂ ਜਦੋਂ ਉਹ ਭੱਜ ਰਿਹਾ ਸੀ ਸੱਟਾਂ ਮਾਰ ਕੇ, ਉਦੋਂ ਉਹਨਾਂ ਨੇ ਗੱਡੀ ਦੇ ਅੱਗੇ ਲੰਮੇ ਪੈ ਕੇ ਗੱਡੀ ਰੋਕੀ। ਤੋ ਸਾਨੂੰ ਅਫਸੋਸ ਹੈ ਵੀ ਇਹ ਇੰਨੇ ਨੀਵੇਂ ਪੱਧਰ ਤੇ ਚਲੇ ਜਾਂਦੇ ਨੇ ਆਪਣੇ ਆਪ ਨੂੰ ਡਿਫੈਂਡ ਕਰਨ ਵਾਸਤੇ ਤੇ
ਨਹਿਰੀ ਸਪਲਾਈ ਦੇ ਰਹੇ ਹਾਂ ਤੇ ਗਰਾਊਂਡ ਲੈਵਲ ਦਾ ਵਾਟਰ ਉੱਪਰ।
ਰਿਐਲਿਟੀ ਇਹ ਹੈ ਵੀ ਇਹ ਜਿੱਥੇ ਟੋਟਲ ਪੰਜਾਬ ਦੀ ਓਵਰਆਲ ਫੈਕਟ ਜਿਹੜਾ, ਉਹ 15% ਰਕਬੇ ਨੂੰ ਪਾਣੀ ਲੱਗਦਾ ਹੈ, ਦਿਖਾਉਂਦੇ ਨੇ। ਹੁੰਦਾ ਵੀ ਇਹ ਹੈ, ਇੱਕ ਇੱਕ ਕਿੱਲੇ ਪਾਣੀ ਨੂੰ ਭਰਨਾ ਤਾਂ 4 ਘੰਟੇ ਚਾਹੀਦੇ ਨੇ, ਪਰ ਇਹ ਦਿੰਦੇ ਨੇ ਅੱਧਾ ਘੰਟਾ। ਕਿਸਾਨ ਆਪਣੀ ਸਾਰੀ ਉਹ ਜ਼ਮੀਨ ਲਿਖਾ ਦਿੰਦਾ ਵੀ ਮੈਨੂੰ ਵਾਰੀ ਪੂਰੀ ਮਿਲ ਜੇ ਤਾਂ ਕਿ ਜਿਹੜੇ 2 ਕਿੱਲੇ ਨੇ ਉਹ ਭਰ ਜਾਣ, ਤੇ ਇਹ ਉਹ ਵੀ 15% ਬਣਦਾ ਜਿਹੜਾ ਸਾਰੀ ਪੂਰੀ ਜ਼ਮੀਨ ਲਿਖਾ ਦਿੰਦੇ, ਪਰ ਸਿੰਚਾਈ 7-8% ਨੂੰ ਹੁੰਦੀ ਹੈ।
Punjab ਦਾ ਨਹੀਂ ਕੋਈ ਟੇਬਲ ਟਾਕ, ਕੋਈ ਡਿਸਕਸ਼ਨ?
ਸਾਨੂੰ ਇਹਨਾਂ ਤੋਂ ਕੋਈ ਆਸ ਨਹੀਂ, ਸਾਨੂੰ ਕੋਈ।
Punjab ਦੇ ਵਿੱਚ ਕੁਝ ਹੀ ਦਿਨਾਂ ਬਾਅਦ ਲੋਕ ਸਭਾ ਦੀ ਚੋਣ ਹੈ। ਇਸ ਵਾਰ ਲੋਕ ਸਭਾ ਚੋਣ ਦੇ ਵਿੱਚ ਜਿੱਥੇ ਭਾਜਪਾ ਤੇ ਆਮ ਆਦਮੀ ਪਾਰਟੀ ਨੂੰ ਸਵਾਲ ਕੀਤੇ ਜਾ ਰਹੇ ਨੇ ਕਿਸਾਨ ਜਥੇਬੰਦੀਆਂ ਦੇ ਵੱਲੋਂ, ਉੱਥੇ ਹੀ ਕੁਝ ਮੁੱਦੇ ਇਸ ਲੋਕ ਸਭਾ ਚੋਣ ਦੇ ਵਿੱਚ ਗਾਇਬ ਵੀ ਲੱਗਦੇ ਨੇ। ਜਿਸ ਤਰ੍ਹਾਂ ਪਾਣੀਆਂ ਦੇ ਮਸਲੇ ਦੀ ਗੱਲ ਕਰੀਏ ਤਾਂ ਪਾਣੀਆਂ ਨੂੰ ਲੈ ਕੇ ਇੱਕ ਮੋਰਚਾ ਸ਼ੁਰੂ ਕਰਨ ਦੀ ਗੱਲ ਸਾਹਮਣੇ ਆਈ ਸੀ ਬਲਬੀਰ ਸਿੰਘ ਰਾਜੇਵਾਲ ਹਰਾਂ ਦੇ ਵੱਲੋਂ ਤੇ ਉਹਨਾਂ ਦੀਆਂ ਜਿੰਨੀਆਂ ਵੀ ਸਹਿਯੋਗੀ ਕਿਸਾਨ ਜਥੇਬੰਦੀਆਂ ਨੇ। ਮੌਜੂਦਾ ਲੋਕ ਸਭਾ ਚੋਣ ਨੂੰ ਉਹ ਕਿਵੇਂ ਦੇਖ ਰਹੇ ਨੇ ਤੇ ਇਹਦੇ ਚ ਪਾਣੀਆਂ ਦੇ ਮਸਲੇ ਨੂੰ ਲੈ ਕੇ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਮੁਲਾਕਾਤ ਦੇ ਵਿੱਚ ਨੇ ਰਾਜੇਵਾਲ ਸਾਹਿਬ, ਤੁਹਾਡਾ ਸਵਾਗਤ ਹੈ।
ਮਿਹਰਬਾਨੀ ਜੀ।
ਇਸ ਚੋਣ ਦੇ ਵਿੱਚ ਖਾਸ ਤੌਰ ਤੇ ਸਵਾਲ ਜਵਾਬ ਤਾਂ ਜ਼ਰੂਰ ਕੀਤੇ ਜਾ ਰਹੇ ਨੇ, ਕਿਹੜੇ ਏਜੰਡੇ ਪੁਸ਼ ਕਰਨ ਤੇ ਜ਼ੋਰ ਰਿਹਾ ਜੀ? ਹੁਣ ਡਿਜੀਟਲ ਤੌਰ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਇਸ ਤਰ੍ਹਾਂ ਵੀ ਜਦੋਂ ਚੋਣਾਂ ਸ਼ੁਰੂ ਹੋਈਆਂ, ਉਦੋਂ ਅਸੀਂ ਉਸ ਤੋਂ ਪਹਿਲਾਂ ਮੀਟਿੰਗ ਕਰਕੇ ਫੈਸਲਾ ਕੀਤਾ ਵੀ ਮੌਕਾ ਮਿਲਿਆ। ਅਸੀਂ 13 ਮਹੀਨੇ ਉੱਥੇ ਦਿੱਲੀ ਦੇ ਬਾਰਡਰ ਤੇ ਬੈਠੇ ਰਹੇ ਹਾਂ। ਅਸੀਂ ਲਗਾਤਾਰ ਅੰਦੋਲਨ 'ਚ। ਕੁਝ ਗੱਲਾਂ ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਜਿਨ੍ਹਾਂ ਤੋਂ ਮੁੱਕਰ ਗਏ ਬੀਜੇਪੀ ਵਾਲੇ, ਔਰ ਇਸੇ ਤਰ੍ਹਾਂ ਸਾਡੇ ਸਾਥੀ ਕੁਝ ਅੱਜ ਵੀ ਬਾਰਡਰ ਤੇ ਬੈਠੇ ਨੇ।
ਜੋ ਕੁਝ ਜ਼ਿਆਦਤੀਆਂ ਇਹਨਾਂ ਨੇ ਕੀਤੀਆਂ, ਉਹਨਾਂ ਦੇ ਅਸੀਂ ਕੁਝ ਸਵਾਲ ਲਿਖੇ ਸੀ। ਉਹਨਾਂ ਦਾ ਅਸੀਂ ਇਹਨਾਂ ਤੇ ਸਵਾਲ ਕਰਨਾ ਚਾਹੁੰਦੇ ਸੀ, ਅਸੀਂ ਪੁੱਛਣਾ ਚਾਹੁੰਦੇ ਸੀ ਵੀ ਤੁਹਾਡਾ ਇਹਨਾਂ ਤੇ ਕੀ ਜਵਾਬ ਹੈ। ਪਰ ਅਨਫੋਰਚੂਨੇਟ ਪਹਿਲੂ ਇਹ ਹੈ ਵੀ ਸਾਨੂੰ ਇੱਥੇ ਦੀ ਐਡਮਿਨਿਸਟ੍ਰੇਸ਼ਨ ਨੇ, ਪੁਲਿਸ ਨੇ ਔਰ ਇੱਥੇ ਦੇ ਇਲੈਕਸ਼ਨ ਕਮਿਸ਼ਨ ਨੇ ਸਾਨੂੰ ਸਵਾਲ ਕਰਨ ਨਹੀਂ ਦਿੱਤੇ। ਲੋਕਾਂ ਦਾ ਇਹ ਅਧਿਕਾਰ ਇਹਨਾਂ ਨੇ ਖੋਇਆ ਔਰ ਇਹਨਾਂ ਨੇ ਇੱਕ ਤਰ੍ਹਾਂ ਦੀ ਰੂਲਿੰਗ ਪਾਰਟੀ ਦੀ ਮਦਦ ਕੀਤੀ। ਮੇਰਾ ਇਹ ਐਲੀਗੇਸ਼ਨ, ਅਸੀਂ ਮਿਲ ਕੇ ਇਲੈਕਸ਼ਨ ਕਮਿਸ਼ਨਰ ਨੂੰ ਕਿਹਾ ਸੀ ਭਈ ਅਸੀਂ ਪੀਸਫੁਲ ਰਹੇ ਹਾਂ, ਸਾਡਾ ਟਰੈਕ ਰਿਕਾਰਡ ਹੈ, ਪੀਸਫੁਲ ਰਹਾਂਗੇ, ਜੇ ਵਾਇਲੈਂਟ ਹੋਵਾਂਗੇ ਸਾਡੇ ਖਿਲਾਫ ਕਾਰਵਾਈ ਕਰ ਲਿਓ, ਪਰ ਅਸੀਂ ਪੀਸਫੁਲੀ ਜਾ ਕੇ ਸਵਾਲ ਪੁੱਛਾਂਗੇ। ਦੂਜੇ ਪਾਸੇ ਵੀ ਇਹ ਜਦੋਂ ਆਉਂਦੇ ਨੇ, ਇਹਨਾਂ ਨੂੰ ਸਮਝਣ, ਪ੍ਰੋਸੈਸ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਜਦੋਂ ਇਹ ਆਉਂਦੇ ਨੇ, ਇਹਨਾਂ ਦੇ ਨਾਲ ਜਿਨ੍ਹਾਂ ਨੂੰ ਸੋ ਕਾਲਡ ਵਰਕਰਸ ਨੇ ਉਹਨਾਂ ਨੂੰ ਲੈ ਕੇ ਆਉਂਦੇ ਨੇ, ਪੁਲਿਸ ਲੈ ਕੇ ਆਉਂਦੇ ਆ। ਇਹਨਾਂ ਦੀ ਕੋਸ਼ਿਸ਼ ਹੁੰਦੀ ਹੈ ਵੀ ਸਾਨੂੰ ਸਵਾਲਾਂ ਦੇ ਜਵਾਬ ਨਾ ਦੇਣੇ ਪੈਣ, ਇਹ ਭੱਜਣ ਦੀ ਕੋਸ਼ਿਸ਼ ਕਰਦੇ ਨੇ। ਤੇ ਜਦੋਂ ਇਹ ਭੱਜਣ ਦੀ ਕੋਸ਼ਿਸ਼ ਕਰਦੇ ਆ, ਸਾਡੇ ਬੰਦੇ ਰੋਕਦੇ ਆ ਵੀ ਸਾਨੂੰ ਸਾਡੇ ਸਵਾਲਾਂ ਦੇ ਜਵਾਬ ਦੇ ਕੇ ਜਾਓ। ਇਹਨਾਂ ਦੇ ਜਿਹੜੇ ਸੋ ਕਾਲਡ ਵਰਕਰਸ ਨੇ, ਅਸੀਂ ਕਿਹਾ ਸੀ ਉਹਨਾਂ ਦੇ ਕ੍ਰੈਡੈਂਸ਼ੀਅਲਸ ਵੈਰੀਫਾਈ ਕਰੋ, ਉਹ ਗੁੰਡੇ ਹੁੰਦੇ ਆ ਔਰ ਉਹ ਧੱਕਾ ਮੁੱਕੀ ਸ਼ੁਰੂ ਕਰ ਦਿੰਦੇ ਆ ਉਦੋਂ ਹੀ, ਤੇ ਪੁਲਿਸ ਉਹਨਾਂ ਦੀ ਮਦਦ ਕਰਦੀ ਹੈ। ਇਸ ਤਰ੍ਹਾਂ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਅੱਜ ਤੱਕ ਮਾਹੌਲ ਖਰਾਬ ਅਸੀਂ ਨਹੀਂ ਹੋਣ ਦਿੱਤਾ, ਇਹ ਸਾਡੀ ਵਜ੍ਹਾ ਕਰਕੇ ਕੋਈ ਮੰਦਭਾਗੀ ਘਟਨਾ ਨਹੀਂ ਵਾਪਰੀ, ਪਰ ਜਿਹੜੇ ਪੋਲੀਟੀਕਲ ਲੋਕ ਨੇ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ।
ਉਹਨਾਂ ਵੱਲੋਂ ਤੁਹਾਡੇ ਤੇ ਸਵਾਲ ਵੀ ਖੜਾ ਕੀਤਾ ਗਿਆ। ਹੰਸਰਾਜ ਹੰਸ ਕਹਿੰਦੇ ਮੈਨੂੰ ਤਾਂ ਮਾਰ ਹੀ ਦੇਣਾ ਸੀ ਅੱਜ, ਜਿਸ ਤਰੀਕੇ ਦੇ ਨਾਲ ਮੈਂ ਬਚ ਕੇ ਨਿਕਲਿਆ। ਉਹਨਾਂ ਦੇ ਵੱਲੋਂ ਇਹ ਬੜੇ ਵੱਡੇ ਐਲੀਗੇਸ਼ਨ ਆ ਜਿਹੜੇ ਖੜੇ ਕੀਤੇ ਗਏ।
ਇੱਦਾਂ ਦੀ ਮੈਂ ਸਮਝਦਾ ਉਹਨਾਂ ਦੀ ਮਾਨਸਿਕਤਾ ਹੀ ਬਹੁਤ ਮਾੜੀ ਹੈ। ਇਹ ਨਾ ਕੁਛ ਉੱਥੇ ਹੋਇਆ, ਉਹਦੀਆਂ ਵੀਡੀਓਜ਼ ਮੌਜੂਦ ਨੇ, ਔਰ ਉਹਨੇ ਜਿਸ ਤਰ੍ਹਾਂ ਲਿਆ ਕੇ ਉਹ ਬਣਾਉਣਾ ਚਾਹੁੰਦੇ ਸੀ ਇਹਨੂੰ ਮੁੱਦਾ, ਜਿਸ ਤਰ੍ਹਾਂ ਉਹਨਾਂ ਨੇ ਲਿਆ ਕੇ ਗੱਡੀ ਚੜ੍ਹਾਈ ਸਾਡੇ ਵਰਕਰਸ ਦੇ ਉੱਤੇ ਔਰ ਇੱਕ ਪਲੈਨਡ ਢੰਗ ਨਾਲ ਕੀਤਾ। ਇੱਕ ਫੋਰਚੂਨੇਟ ਪਹਿਲੂ ਇਹ ਸੀ ਵੀ ਉੱਥੇ ਸਾਹਮਣੇ ਜਿਹੜੇ ਅਫੈਕਟ ਹੋਏ ਉਹ ਮਜ਼ਦੂਰ ਜਥੇਬੰਦੀਆਂ ਸੀ, ਦਲਿਤ ਭਰਾਵਾਂ ਦੀਆਂ ਜਥੇਬੰਦੀਆਂ ਸੀ, ਔਰ ਉਹ ਸਗੋਂ ਕੁਝ ਦਲਿਤ ਭਰਾ ਜ਼ਖਮੀ ਵੀ ਹੋਏ। ਤੇ ਇੱਕ ਵੀ ਕੋਈ ਵਾਇਲੈਂਟ ਮੂਵ ਸਾਡੇ ਵੱਲੋਂ ਨਹੀਂ ਸੀ। ਸਗੋਂ ਸਾਡੇ ਬੰਦਿਆਂ ਨੇ ਤਾਂ ਜਦੋਂ ਉਹ ਭੱਜ ਰਿਹਾ ਸੀ ਸੱਟਾਂ ਮਾਰ ਕੇ, ਉਦੋਂ ਉਹਨਾਂ ਨੇ ਗੱਡੀ ਦੇ ਅੱਗੇ ਲੰਮੇ ਪੈ ਕੇ ਗੱਡੀ ਰੋਕੀ। ਤੋ ਸਾਨੂੰ ਅਫਸੋਸ ਹੈ ਵੀ ਇਹ ਇੰਨੇ ਨੀਵੇਂ ਪੱਧਰ ਤੇ ਚਲੇ ਜਾਂਦੇ ਨੇ ਆਪਣੇ ਆਪ ਨੂੰ ਡਿਫੈਂਡ ਕਰਨ ਵਾਸਤੇ, ਤੇ ਇਹ ਸਾਰਾ ਜੋ ਕਦਰਾਂ ਕੀਮਤਾਂ ਨੇ ਉਹਨਾਂ ਨੂੰ ਭੁੱਲ ਜਾਂਦੇ ਨੇ।
ਉਹ ਕਹਿੰਦੇ ਮੈਂ ਗਰੀਬ ਆ, ਸ਼ਾਇਦ ਮੇਰੇ ਨਾਲ ਇੰਨਾ ਧੱਕਾ ਤਾਂ ਜ਼ਿਆਦਾ ਹੋ ਰਿਹਾ। ਹਾਲਾਂਕਿ ਤੁਸੀਂ ਕਹਿ ਰਹੇ ਹੋ ਅਸੀਂ ਸਾਰੇ ਆਗੂਆਂ ਨੂੰ ਪੁੱਛਣਾ, ਪਰ ਉਹ ਕਹਿੰਦੇ ਮੇਰੇ ਨਾਲ ਜ਼ਿਆਦਾ ਧੱਕਾ ਹੋਇਆ।
ਗਰੀਬ ਤਾਂ ਇਹਦਾ ਉਹ ਜੋ ਉਹਨਾਂ ਨੇ ਰਿਟਰਨ ਭਰੀ ਹੈ ਆਪਣੀ, ਉਹ ਤੋਂ ਹੀ ਪਤਾ ਲੱਗ ਜੂ ਕਿੰਨਾ ਗਰੀਬ ਹੈ, ਕਰੋੜਾਂ ਰੁਪਈਆਂ ਦੀ ਗੱਡੀਆਂ ਤੇ ਚੜ੍ਹਿਆ ਫਿਰਦਾ ਹੈ।
ਪਾਣੀਆਂ ਦੇ ਮਸਲੇ ਨੂੰ ਲੈ ਕੇ ਤੁਸੀਂ ਇੱਕ ਪ੍ਰੋਟੈਸਟ ਵੀ ਕੀਤਾ, ਕਈ ਸੈਮੀਨਾਰ ਵੀ ਕੀਤੇ, ਪ੍ਰੈਸ ਕਾਨਫਰੰਸਾਂ ਵੀ ਕੀਤੀਆਂ, ਪਰ ਇਸ ਲੋਕ ਸਭਾ ਚੋਣ ਦੇ ਵਿੱਚ ਤੁਸੀਂ ਪਾਣੀ ਵਾਲੇ ਪੰਜਾਬ ਦਾ ਜਿਹੜਾ ਗਰਾਊਂਡ ਵਾਟਰ ਦਾ ਲੈਵਲ ਹੈ ਜਾਂ ਜਿਹੜਾ ਓਵਰਆਲ ਪਾਣੀ ਦਾ ਮਸਲਾ, ਉਹਨੂੰ ਪੁਸ਼ ਕਰਨ ਦੇ ਵਿੱਚ ਕਿੰਨਾ ਕਾਮਯਾਬ ਹੋਏ?
ਦੇਖੋ, ਅਸਲ ਵਿੱਚ ਅਸਲੀਅਤ ਇਹ ਸੀ, ਸਾਨੂੰ ਇਲੈਕਸ਼ਨ ਕਮਿਸ਼ਨ ਨੇ, ਉਹਦੀ ਮਸ਼ੀਨਰੀ ਨੇ, ਪੁਲਿਸ ਨੇ ਸਾਡੇ ਆਪਣੇ ਵੀ ਸਵਾਲ ਕਰਨ ਕਿਸੇ ਵੀ ਲੀਡਰ ਤੱਕ ਜਾਣ ਨਹੀਂ ਦਿੱਤਾ, ਔਰ ਇਹ ਉਹਨਾਂ ਦੀ ਮਦਦ ਕਰਦੇ ਰਹੇ, ਸਾਨੂੰ ਰਸਤੇ 'ਚ ਹੀ ਰੋਕ ਲੈਂਦੇ ਰਹੇ ਆ। ਪਾਣੀ ਦਾ ਮੁੱਦਾ ਬੜਾ ਅਹਿਮ ਹੈ ਪੰਜਾਬ ਲਈ, ਖਾਸ ਤੌਰ ਤੇ ਜ਼ਿੰਦਗੀ ਮੌਤ ਦਾ ਸਵਾਲ ਹੈ। ਇਹਦੇ ਤੇ ਅਸੀਂ ਐਜੀਟੇਸ਼ਨ ਕਰਨੀ ਹੈ ਬਕਾਇਦਾ। ਇਲੈਕਸ਼ਨ ਖਤਮ ਹੁੰਦੀ ਸਾਰ ਅਸੀਂ ਇਹਦੇ ਤੇ ਅੱਗੇ ਕੰਮ ਕਰਨਾ ਸ਼ੁਰੂ ਕਰ ਦਾਂਗੇ।
ਪਰ ਫਿਲਹਾਲ ਤੁਹਾਨੂੰ ਮੌਜੂਦਾ ਲੀਡਰਾਂ ਦੇ ਏਜੰਡੇ ਤੇ ਕਿੰਨਾ ਕੁ ਮਸਲਾ ਲੱਗਦਾ ਹੈ?
ਨਹੀਂ, ਮਸਲਾ ਬਹੁਤ ਵੱਡਾ ਹੈ। ਇਹ ਐਡਾ ਸੌਖਾ ਹੱਲ ਹੋਣ ਵਾਲਾ ਨਹੀਂ। ਬਹੁਤ ਘਪਲੇ ਹੋਏ ਨੇ ਪਾਣੀਆਂ ਦੇ ਮਾਮਲੇ 'ਚ, ਬਹੁਤ ਪੰਜਾਬ ਨਾਲ ਧੱਕਾ ਹੋਇਆ ਔਰ ਇਹ ਤਾਂ ਲੜਾਈ ਲੜਨੀ ਪਏਗੀ। ਅਸੀਂ ਉਹਦੀ ਤਿਆਰੀ ਕਰ ਰਹੇ
ਜਿਹੜੇ ਸੀਐਮ ਮਾਨ ਕਹਿੰਦੇ ਨੇ ਕਿ ਅਸੀਂ ਨਹਿਰੀ ਸਪਲਾਈ ਦੇ ਰਹੇ ਹਾਂ ਤੇ ਗਰਾਊਂਡ ਲੈਵਲ ਦਾ ਵਾਟਰ ਉੱਪਰ,
ਹਾਂ। ਰਿਐਲਿਟੀ ਇਹ ਹੈ ਵੀ ਇਹ ਜਿੱਥੇ ਟੋਟਲ ਪੰਜਾਬ ਦੀ ਓਵਰਆਲ ਫੈਕਟ ਜਿਹੜਾ ਉਹ 15% ਰਕਬੇ ਨੂੰ ਪਾਣੀ ਲੱਗਦਾ ਹੈ, ਦਿਖਾਉਂਦੇ ਨੇ। ਹੁੰਦਾ ਵੀ ਇਹ ਹੈ, ਇੱਕ ਇੱਕ ਕਿੱਲੇ ਪਾਣੀ ਨੂੰ ਭਰਨਾ ਤਾਂ 4 ਘੰਟੇ ਚਾਹੀਦੇ ਨੇ, ਪਰ ਇਹ ਦਿੰਦੇ ਨੇ ਅੱਧਾ ਘੰਟਾ। ਕਿਸਾਨ ਆਪਣੀ ਸਾਰੀ ਉਹ ਜ਼ਮੀਨ ਲਿਖਾ ਦਿੰਦਾ ਵੀ ਮੈਨੂੰ ਵਾਰੀ ਪੂਰੀ ਮਿਲ ਜੇ ਤਾਂ ਕਿ ਜਿਹੜੇ 2 ਕਿੱਲੇ ਨੇ ਉਹ ਭਰ ਜਾਣ, ਤੇ ਇਹ ਉਹ ਵੀ 15% ਬਣਦਾ ਜਿਹੜਾ ਸਾਰੀ ਪੂਰੀ ਜ਼ਮੀਨ ਲਿਖਾ ਦਿੰਦੇ, ਪਰ ਸਿੰਚਾਈ 7-8% ਨੂੰ ਇਹ ਹੁੰਦੀ ਹੈ। ਜਿਹੜਾ ਅੰਗਰੇਜ਼ ਵੇਲੇ ਦਾ ਵਾਟਰ ਅਲਾਉਂਸ ਤੈਅ ਹੋਇਆ ਹੋਇਆ, ਉਹ ਤੇ ਬਾਅਦ ਕਿਸੇ ਨੇ ਉਹਨੂੰ ਰਿਵਿਊ ਨਹੀਂ ਕੀਤਾ ਤੇ ਪਾਣੀ ਸਾਰੇ ਖੇਤਾਂ 'ਚ ਕਿੱਥੇ ਪਹੁੰਚਾਤਾ। ਇਹ ਹੁਣ ਝੂਠੇ ਅੰਕੜੇ ਤਿਆਰ ਕਰਨ ਵਾਸਤੇ ਪਟਵਾਰੀਆਂ ਨੂੰ ਵੀ ਸਜ਼ਾਵਾਂ ਦੇ ਰਿਹਾ ਤੇ ਅਸੀਂ ਇਹ ਤੋਂ ਬਾਅਦ ਜਿਹੜਾ ਅੰਦੋਲਨ ਸ਼ੁਰੂ ਕਰਾਂਗੇ, ਇਹਨੂੰ ਕਿਸੇ ਕੰਢੇ ਲਾਵਾਂਗੇ।
ਅੰਦੋਲਨ ਤੋਂ ਬਿਨਾਂ ਕੋਈ ਹੱਲ ਤੁਹਾਨੂੰ ਜਾਪਦਾ ਨਹੀਂ? ਕੋਈ ਟੇਬਲ ਟਾਕ, ਕੋਈ ਡਿਸਕਸ਼ਨ?
ਸਾਨੂੰ ਇਹਨਾਂ ਤੋਂ ਕੋਈ ਆਸ ਨਹੀਂ, ਸਾਨੂੰ ਕੋਈ ਆਸ ਨਹੀਂ ਇਹਨਾਂ ਤੋਂ। ਮੈਨੂੰ ਇਹੀ ਹੱਲ ਹੈ, ਹੋਰ ਕੋਈ ਹੱਲ ਨਹੀਂ ਹੈਗਾ।
ਸਿਰਫ ਅੰਦੋਲਨ ਹੀ ਹੱਲ ਮੰਨਦੇ ਹੋ?
ਹੋਰ ਸਾਡੇ ਕੋਲ ਕਿਹੜਾ ਕੋਈ ਐਗਜ਼ੈਕਟਿਵ ਪਾਵਰ ਹੈ?
ਧੰਨਵਾਦ ਜੀ। ਤਾਂ ਕਿਸਾਨ ਆਗੂ ਬਲਵੀਰ ਸਿੰਘ ਰਾਜੇਵਾਲ ਹਰਾਂ ਦੀ ਗੱਲਬਾਤ ਤੁਸੀਂ ਸੁਣੀ ਹੈ। ਉਹਨਾਂ ਦਾ ਕਹਿਣਾ ਹੈ ਕਿ ਖਾਸ ਤੌਰ ਤੇ ਹੰਸਰਾਜ ਹੰਸ ਵਾਲੇ ਮਸਲੇ ਤੇ ਉਹਨਾਂ ਨੇ ਜਵਾਬ ਦਿੱਤੇ ਨੇ। ਦੂਸਰਾ ਪਾਣੀਆਂ ਦਾ ਮਸਲਾ ਜਿਹੜਾ, ਉਹਨਾਂ ਦਾ ਕਹਿਣਾ ਕਿ ਇਹਦੇ ਲਈ ਅੰਦੋਲਨ ਕਰਨਾ ਪਏਗਾ, ਕਿਉਂਕਿ ਸਾਡੇ ਕੋਲ ਕੋਈ ਹੋਰ ਪਾਵਰ ਤਾਂ ਨਹੀਂ ਹੈ, ਤਾਂ ਅਸੀਂ ਅੰਦੋਲਨ ਦੀ ਪਾਵਰ ਦੇ ਨਾਲ ਜਿਹੜਾ ਪਾਣੀਆਂ ਦਾ ਮਸਲਾ ਪੰਜਾਬ ਦਾ ਉਹ ਚੁੱਕਾਂਗੇ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਸੁਨੀਲ, ਮੈਂ ਮਨਪ੍ਰੀਤ ਸਿੰਘ, scroll Punjab ਟੀਵੀ ਦੇ ਲਈ। ਧੰਨਵਾਦ।